ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਲਜਿੰਦਰ ਸਿੰਘ ਆ ਜੀ।
ਪਿੰਡ?
ਹਿੰਮਤਪੁਰਾ ਜੀ।
ਜ਼ਿਲ੍ਹਾ?
ਜਿਲਾ ਮੋਗਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਆਪਾਂ ਨੂੰ।
ਗਾਂ ਜੀ ਤੀਜਾ ਸੂਆ ਸੂੰਦੀ ਹੈ ਜੀ ਇਹ।
ਠੀਕ ਹੈ ਜੀ।
ਆਪ ਇਹ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਠੀਕ ਹੈ ਜੀ।
ਇਹਦੇ ਟੀਕਾ ਪੰਜਾਹ ਜ਼ੀਰੋ ਤਰਵੰਜਾ ਦਾ ਲੱਗਾ ਸਾਇਕ ਦਾ ਜੀ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਬਾਈ ਜੀ?
ਇਹਦਾ ਇੱਕ ਹਫ਼ਤਾ ਬਾਕੀ ਹੈ ਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਸੀ?
ਇਹ ਅਠਾਈ ਉਨੱਤੀ ਲੀਟਰ ਦਾ ਰਿਕਾਰਡ ਆ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਹੋਊਗਾ ਜੀ।
ਠੀਕ ਹੈ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ, ਤੇ ਬਾਕੀ ਤੋਰਾ ਤਾਰਾ ਦਿਖਾਇਆ ਵਾ। ਠੀਕ ਹੈ ਜੀ। ਫਾਰਮ ਵਾਲੀ ਗਾਂ, ਠੀਕ ਹੈ ਜੀ। ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ। ਬਾਈ ਦਾ ਫਾਰਮ ਆ, ਚੈੱਕ ਕਰ ਸਕਦੇ ਹੋ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਜੀ। ਚੈੱਕ ਕਰਨਾ, ਤਸੱਲੀ ਕਰਨੀ ਤੁਹਾਡਾ ਕੰਮ, ਸਾਡਾ ਕੰਮ ਆ ਐਡ ਲਾਉਣਾ। ਠੀਕ ਹੈ ਜੀ। ਲਓ ਜੀ, ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਓਕੇ।